Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਚੱਕ ਬੁੱਧੋ ਕੇ ਵਿਖੇ ਧੰਨ ਧੰਨ ਬਾਬਾ ਰਾਉ ਦਾਸ ਜੀ ਦੀ ਦਰਗਾਹ ਤੇ ਮੇਲਾ ਕਰਵਾਇਆ ਗਿਆ। ਇਹ ਮੇਲਾ ਹਰ ਸਾਲ ਕਰਵਾਇਆ ਜਾਂਦਾ ਹੈ। ਸੰਗਤਾਂ ਵਿੱਚ ਮੇਲੇ ਪ੍ਰਤੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਇੰਨੀ ਠੰਡ ਵਿੱਚ ਵੀ ਲੋਕਾਂ ਨੇ ਮੇਲੇ ਦਾ ਆਨੰਦ ਮਾਣਿਆ। ਮੇਲੇ ਵਿੱਚ ਨਿੱਕੇ ਨਿੱਕੇ ਬੱਚਿਆਂ ਦੀਆਂ ਕੁਸ਼ਤੀਆਂ, ਰੇਸ ਅਤੇ ਬਜ਼ੁਰਗਾਂ ਦੇ ਕੁੱਕੜ ਫੜਨਾ ਮੁਕਾਬਲੇ ਕਰਵਾਏ ਗਏ। ਇਸ ਉਪਰੰਤ ਕਮੇਟੀ ਵੱਲੋਂ ਜੇਤੂ ਖਿਡਾਰੀਆਂ ਨੂੰ ਇਨਾਮ ਵੰਡੇ। ਇਸ ਮੇਲੇ ਵਿੱਚ ਸੁਰਿੰਦਰ ਕੰਬੋਜ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਕਮੇਟੀ ਦੇ ਆਗੂਆਂ ਵੱਲੋਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਮੇਲਾ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਅਤੇ ਸਾਰੇ ਨਗਰ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਇਸ ਤਰ੍ਹਾਂ ਦੇ ਉਪਰਾਲੇ ਹਰ ਪਿੰਡ ਵਿੱਚ ਹੋਣੇ ਚਾਹੀਦੇ ਹਨ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਥੋੜੇ ਪਿੱਛੇ ਹੋ ਮੇਰਾ ਵੀ, ਥੋੜੇ ਪਿੱਛੇ ਹੋ, ਥੋੜਾ ਥੋੜਾ ਪਿੱਛੇ ਹੋ, ਪਿੱਛੇ ਹੋ ਯਾਰ ਥੋੜਾ ਜਿਹਾ। ਗਰਾਊਂਡ ਤੇ ਆਪਾਂ ਮੱਲੀ ਖੜੇ ਆ ਤੇ ਥੋੜਾ ਥੋੜਾ ਪਿੱਛੇ ਹੋ ਜਾਓ। ਆ ਸ਼ਿਰਾ ਦੇ ਦੁਬਾਰਾ, ਸ਼ਿਰਾ ਤੋਂ ਦੁਬਾਰਾ ਲਾ ਦਿਓ, ਦੁਬਾਰਾ ਲਾ ਦਿਓ, ਦੁਬਾਰਾ ਯਾਰ, ਦੁਬਾਰਾ ਕਰਾਓ ਮੈਨੂੰ, ਦੁਬਾਰਾ ਲਵਾ ਦਿਓ। ਦੁਬਾਰਾ ਕਰੋ ਕਰੋ, ਖਿੱਚ ਲਓ। ਚਲੋ, ਟਾਈਮ ਆਏਗਾ ਤੁਹਾਡਾ ਥੋੜਾ, ਫਿਰ ਜਦ ਬਰਾਬਰ ਛੁੱਟ ਜਾਣਗੇ। ਖਿੱਚ ਲਓ ਕਾਂਡਾ, ਖਿੱਚ ਲਓ।
ਠੱਪੀ ਲਾ ਕੇ ਮਾਰ ਲੱਤਾਂ ਦੀ।
ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਹਿੱਕਾਂ ਦੇ ਵਿੱਚ ਜ਼ੋਰ ਔਰ ਜੇ ਪੱਟਾਂ ਦੇ ਵਿੱਚ ਜਾਨ ਹੈ ਤਾਂ ਕੁਸ਼ਤੀਆਂ ਔਰ ਕਬੱਡੀਆਂ ਖੇਡੀਆਂ ਜਾਂਦੀਆਂ ਨੇ, ਨਹੀਂ ਤਾਂ ਬਹੁਤ ਔਖਾ ਜੀ। ਤਾਂ ਨਿੱਕੇ ਨਿੱਕੇ ਬੱਚੇ ਬਹੁਤ ਹੀ ਵਧੀਆ ਸਾਡਾ ਮਨੋਰੰਜਨ ਕਰ ਰਹੇ ਨੇ ਜੀ। ਔਰ ਕਿਹੜਾ ਜੀ? ਸੁੱਤੀ। ਹਾਂਜੀ ਹਾਂਜੀ, ਚਲੋ ਜੀ। ਆਹ ਤਾਰ ਤੋਂ ਬਚਾ ਕੇ ਮੇਰੇ ਵੀਰ, ਤਾਰ ਤੋਂ ਬਚਾ ਕੇ। ਹਾਂ, ਤਾਂ ਅਨੰਤਵੀਰ ਔਰ ਬਰਿੰਦਰ ਜੀ ਜਿਹੜਾ ਹੈ ਕੁਸ਼ਤੀ ਹੋਣ ਜਾ ਰਹੀ ਹੈ ਜੀ। ਆਹ ਤਾੜੀਆਂ ਦੇ ਨਾਲ ਜ਼ੋਰਦਾਰ ਇਹਨਾਂ ਬੱਚਿਆਂ ਦਾ ਆਪਾਂ ਹੌਸਲਾ ਅਫਜ਼ਾਈ ਕਰੀਏ ਜੀ। ਆਹ ਤਾਰ ਤੋਂ ਬਚਾ ਕੇ ਮੇਰਾ ਵੀਰ, ਉਧਰੋਂ ਤਾਰ ਨਾ ਪੈਰਾਂ ਨਾਲ ਲੱਗ ਜਾਵੇ ਕਿਤੇ। ਹੱਥ ਮਿਲਾ ਕੇ ਕਰੋ ਇਸ਼ਾਰਾ। ਵੈਰੀ ਗੁੱਡ, ਬੱਲੇ ਬੱਲੇ, ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਨਹੀਂ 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 ਨਹੀਂ, ਅਜੇ ਨਹੀਂ, ਨਹੀਂ ਨਹੀਂ ਲੱਗੀ, ਨਹੀਂ ਲੱਗੀ, ਨਹੀਂ ਲੱਗੀ, ਨਹੀਂ ਲੱਗੀ, ਅਜੇ ਨਹੀਂ ਲੱਗੀ ਭਾਈ। ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵੈਰੀ ਗੁੱਡ, ਸ਼ਾਬਾਸ਼, ਕੀ ਬਾਤ ਹੈ ਜੀ। ਕੀ ਨਾਮ ਬੱਚੇ ਨੇ ਪ੍ਰਾਪਤ ਕੀਤਾ ਜੀ ਸਾਡੇ ਕੋਲ? ਕੀ ਬਾਤ ਹੈ ਜੀ, ਵੈਰੀ ਗੁੱਡ।
ਕ੍ਰਿਸ਼ਨਾ ਔਰ ਅੰਮ੍ਰਿਤ ਜਿਹੜੀ ਅਗਲੀ ਜੋੜੀ ਸਾਡੇ ਕੋਲ ਕੁਸ਼ਤੀ ਕਰਨ ਜਾ ਰਹੀ ਹੈ। ਹਾਂਜੀ, ਕਿਆ ਬਾਤ ਹੈ, ਵੈਰੀ ਗੁੱਡ, ਸ਼ਾਬਾਸ਼।
ਉਹ ਲੱਗ ਗਈ।
ਇੱਕ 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 ਔਰ ਇੱਕ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਬਸ ਬਸ, ਥਰਡ ਥਰਡ, ਛੱਡ ਦੋ ਛੱਡ ਦੋ, ਥਰਡ ਰਾਉਂਡ, ਬਸ।
ਉਹ ਸ਼ਰਟ ਫੜੀ ਕਰਾ ਯਾਰ।
ਕੱਪੜੇ ਨਹੀਂ ਫੜਨੇ ਪਈ।
ਉਹ ਕੱਪੜੇ ਨਾ ਫੜ ਕਗਰੇ। ਓਏ ਚੱਲ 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 ਚੱਲ।
ਨਹੀਂ ਨਹੀਂ ਨਹੀਂ, ਅਜੇ ਨਹੀਂ, ਅਜੇ ਨਹੀਂ, ਅਜੇ ਨਹੀਂ। ਹਾਂਜੀ, ਫਾਈਨਲ ਰਾਉਂਡ ਹੈ ਇਹ ਸਾਡੇ ਖਿਡਾਰੀਆਂ ਦਾ ਫਾਈਨਲ ਰਾਉਂਡ ਹੈ, ਫਾਈਨਲ ਰਾਉਂਡ ਹੈ।
ਓ ਚੱਲ ਚੱਲ, ਓ ਚੱਲ, ਲੈ ਗਿਆ, ਘੁਮਾ ਦੇ ਬਲਟਾ।
ਬਹੁਤ ਜ਼ੋਰ ਲੱਗ ਰਿਹਾ ਜੀ।
ਓ ਬਲਟਾ ਲਵਾ ਬਲਟ ਨਾ ਬਚ ਗਿਆ। ਨਹੀਂ ਨਹੀਂ, ਚੱਲ ਚੱਲ, ਓਏ ਲੱਗ।
ਅਜੇ ਨਹੀਂ, ਅਜੇ ਨਹੀਂ। ਸ਼ਾਬਾਸ਼, ਵੈਰੀ ਗੁੱਡ। ਲੱਗੀ ਨਹੀਂ, ਨਹੀਂ। ਮੇਰਾ ਵੀਰ ਸਾਡੇ ਕੋਲ ਬੜੇ ਸਤਿਕਾਰ ਦੇ ਨਾਲ ਨਿਊ ਪੰਜਾਬ ਮੀਡੀਆ ਜਿਹੜਾ, ਜਿਨ੍ਹਾਂ ਨੇ ਆਪਣੇ ਨਗਰ ਕੀਰਤਨ ਦੇ ਵਿੱਚ ਵੀ ਭੂਮਿਕਾ ਨਿਭਾਈ ਸੀ, ਬਹੁਤ ਵਧੀਆ ਇਹਨਾਂ ਨੇ ਸਾਡਾ ਜਿਹੜਾ ਹੈ ਬਣਾਇਆ ਸੀ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਉਮਰ ਲੰਬੀ ਕਰੇ ਔਰ ਚੜ੍ਹਦੀ ਕਲਾ ਰੱਖੇ ਇਹਨਾਂ ਦੀ। ਤਾਂ ਹੁਣ ਫਿਰ ਅੱਜ ਸਾਡੇ ਕੋਲ ਜਿਹੜਾ ਮੌਜੂਦ ਹਾਜ਼ਰ ਨੇ, ਬੜੇ ਵਧੀਆ ਤਰੀਕੇ ਦੇ ਨਾਲ।
ਬਾਬਾ ਹੱਥ ਨੂੰ ਕੀ ਪੈ ਜਾਓ।
ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਬਸ ਇੰਨੀ ਗੱਲ ਹੈ। ਬਸ ਬਸ, ਸ਼ਾਬਾਸ਼, ਵੈਰੀ ਗੁੱਡ, ਵਾਹ ਵਾਹ, ਕੀ ਨਾਮ ਹੈ? ਹਾਂਜੀ, ਸ਼ਾਬਾਸ਼, ਵੈਰੀ ਗੁੱਡ, ਵਾਹ ਜੀ ਵਾਹ। ਅਬ ਬੱਲੇ ਬੱਲੇ ਬੱਲੇ, ਵਾਹ ਜੀ ਵਾਹ। ਅਬ ਕੁੰਡੀਆਂ ਦੇ ਸਿੰਗ ਫਸ ਗਏ ਜੇ, ਕਿਆ ਬਾਤ। ਸ਼ਾਬਾਸ਼, ਬਸ ਬਸ ਬਸ। ਰਾਹੁਲ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼, ਬੱਲੇ ਬੱਲੇ,
ਉਹ ਯਾਰ ਇਹਨਾਂ ਨੂੰ
ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਮੁਨਸ਼ੀ ਰਾਮ ਬਬਲੀ ਇਸ ਤੋਂ ਬਾਅਦ ਸੁਭਾਸ਼ ਲਾਹੌਰੀਆ, ਝੁਗੀਆਂ ਲਿਖਿਆ ਲਾਹੌਰੀਆ, ਮੈਂ ਕਹਿੰਦਾ ਵੀ ਝੁਗੀਆਂ ਤੋਂ। ਤਾਂ ਸਾਡੇ ਕੋਲ ਹੈਗਾ ਰਕੇਸ਼ ਚੰਦਰ, ਸੁਰਿੰਦਰ ਵਿਨਾਇਕ, ਸੁਰਿੰਦਰ ਕੁਮਾਰ, ਜਸਵਿੰਦਰ ਸਿੰਘ ਅਰਨੀ ਵਾਲਾ ਤੋਂ। ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਕੋਲ ਜਿਹੜੀ ਕੁੱਕੜ ਫੜਨ ਵਾਲੀ ਰੇਸ ਹੋਣ ਜਾ ਰਹੀ ਹੈ। ਕੁੱਕੜ ਵੀ ਲਿਖਿਆ ਸਾਰਾ ਸੁਭਾਸ਼ ਝੁਗੀਆਂ ਤੋਂ, ਰਕੇਸ਼, ਸਾਰਿਆਂ ਦੇ ਨਾਮ ਜਿਹੜੇ ਸਾਡੇ ਕੋਲ ਲਿਖੇ ਹੋਏ ਨੇ ਜੀ। ਦਾ ਕੁੱਕੜ ਫੜਨ ਦੀ ਰੇਸ ਹੋਣ ਜਾ ਰਹੀ ਹੈ ਜੀ। ਜਿਹੜਾ ਫੜ ਲਓ ਮੈਨੂੰ ਦੇ ਦੇ, ਮੈਂ ਲੈ ਜਾਊਗਾ। ਹਾਂ, ਕੁੱਕੜ ਫੜ ਕੇ ਗਾਂਹ ਲੈ ਜਾਵੇ ਤੇ ਗੇਮ ਵਾਲੇ ਵੇਖਦੇ ਰਹਿਣ। ਐਦਾਂ ਨਹੀਂ ਹੋਣਾ, ਐਦਾਂ ਨਹੀਂ ਹੋਣਾ। ਚਲੋ ਜੀ, ਸ਼ਾਬਾਸ਼, ਵੈਰੀ ਗੁੱਡ, ਵਾਹ ਜੀ ਵਾਹ, ਵੈਰੀ ਗੁੱਡ, ਸ਼ਾਬਾਸ਼, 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 ਵੈਰੀ ਗੁੱਡ। ਉਹ ਵੀ ਹੋਣਾ ਫਿਰ, ਉਹ ਗੱਲ ਹੋਈ ਹੈ।
ਹੈਲੋ, ਜੇ ਬਾਹਰ ਭੱਜ ਗਿਆ ਆਪਦਾ ਉਹਦਾ ਮਗਰ ਲੱਗ ਲਿਆ, ਜਿਹਨੇ ਫੜ ਲਿਆ ਫੜ ਲਿਆ, ਆਪਾਂ ਠੀਕ ਆ।
ਬੱਬੂ ਬਾਜ਼ੀਗਰ ਵੀ ਆਊਗਾ ਜੀ।
ਤੇ ਇੱਕ ਮਿੰਟ ਯਾਰ, ਵਿੱਚ ਕਿਉਂ ਵੜਦੇ ਹੋ? ਤੇਰੀ ਭੈਣ।
ਹਾਂਜੀ, ਵਾਪਸ ਆਣਾ ਇੱਥੇ ਫਿਰ। ਸਾਡੇ ਕੋਲ ਅਹ, ਜਿਹੜੀ ਰੇਸ ਹੈ। ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਫਸਟ, ਸੈਕਿੰਡ, ਫਸਟ ਕੁੜੀ ਫਸਟ, ਵਾਹ ਜੀ ਵਾਹ, ਸੈਕਿੰਡ, ਫਸਟ, ਸ਼ਾਬਾਸ਼, ਵੈਰੀ ਗੁੱਡ, ਵਾਹ ਜੀ ਵਾਹ, ਸ਼ਾਬਾਸ਼, ਬੱਲੇ ਬੱਲੇ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼, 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 ਹਾਂ ਕੁੜੀ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼, ਚਲੋ ਲੱਗ ਜੀ। ਕੁਸ਼ਤੀ ਜਿਹੜੀ ਰਹਿ ਗਈ, ਉਹ ਬੱਚੇ ਸਾਡੇ ਕੋਲ ਹਾਜ਼ਰ ਨੇ, ਰੂਬਰੂ ਨੇ ਸਾਡੇ, ਤਾਂ ਉਹ ਕੁਸ਼ਤੀ ਦਾ ਰੱਬ ਥੋੜੇ ਸਮੇਂ ਦੇ ਵਿੱਚ ਸਾਡੇ ਕੋਲ। ਤਾਂ ਜ਼ੋਰਦਾਰ ਤਾੜੀਆਂ ਦੇ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ ਜੀ। ਤਾਂ ਦੁਨੀਆ ਜੀ ਸਾਡੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੇਲਾ ਕਰਵਾਇਆ ਗਿਆ, ਕੀ ਕਹਿਣਾ ਚਾਹੋਗੇ?
ਮੇਲਾ ਵਾਹਿਗੁਰੂ ਦੀ ਕਿਰਪਾ ਨਾਲ ਹਰ ਸਾਲ ਇਹ ਜਿਹੜਾ ਹੈ ਸਾਡਾ ਮੇਲਾ ਮਨਾਇਆ ਜਾਂਦਾ ਹੈ ਔਰ ਹੁੰਮ ਹੁਮਾ ਕੇ ਸੰਗਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਾਰਾਜ ਦੀ ਹਾਜ਼ਰੀ ਭਰਦੀਆਂ ਨੇ। ਹਰ ਸਾਲ ਦੀ ਤਰ੍ਹਾਂ ਇਹ ਮੇਲਾ ਵੀ ਕਰਵਾਇਆ ਗਿਆ। ਇਸ ਮੇਲੇ ਦੇ ਵਿੱਚ ਕੁਝ ਗੇਮਾਂ ਰੱਖੀਆਂ ਗਈਆਂ ਔਰ ਸਾਰੇ ਹੀ ਨਗਰ ਨਿਵਾਸੀਆਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾਇਆ।
ਕਿੰਨੇ ਸਾਲਾਂ ਤੋਂ ਮੇਲਾ ਲਗਾ ਰਹੇ ਹੋ?
ਕਾਫੀ ਸਮੇਂ ਤੋਂ ਚੱਲ ਰਿਹਾ ਜੀ। ਲੌਂਗ ਲਾਈਫ ਜਿਹੜਾ ਇਸ ਮੇਲੇ ਦਾ ਅ, ਜਿਹੜਾ ਸਿਸਟਮ ਹੈ ਸਾਡੇ ਕੋਲ ਬੜੇ ਵਧੀਆ ਤਰੀਕੇ ਨਾਲ ਅ, ਚੱਲ ਰਿਹਾ ਜੀ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਹਾਰਾਜ ਦੀ ਕਿਰਪਾ ਦੇ ਨਾਲ ਲੰਗਰ ਔਰ ਚਾਹ ਪਾਣੀ ਦਾ, ਚਾਵਲ, ਅ, ਦਾਲ ਫੁਲਕਾ, ਜੋ ਵਾਹਿਗੁਰੂ ਦੀ ਕਿਰਪਾ ਕਰਦਾ ਹੈ ਉਸ ਦੇ ਮੁਤਾਬਕ ਸਾਰੀਆਂ ਹੀ ਸੰਗਤਾਂ ਛਕ ਕੇ ਜਾਂਦੀਆਂ ਨੇ ਜੀ।
ਅ, ਜੇ ਗੱਲ ਕਰੀਏ ਯੋਗਦਾਨ ਦੀ ਤਾਂ ਯੋਗਦਾਨ ਕਿੱਦਾਂ ਦਾ ਹੈ?
ਯੋਗਦਾਨ ਸਾਰੇ ਨਗਰ ਦਾ ਜੀ ਬਹੁਤ ਹੀ ਵਧੀਆ, ਕਿਉਂਕਿ ਥੋੜਾ ਜਿਹਾ ਐਤਕੀ ਸਾਨੂੰ ਪਛਤਾਣਾ ਪੈ ਗਿਆ ਥੋੜਾ ਜਿਹਾ, ਕਿਉਂਕਿ ਸਾਡੇ ਕੁਝ ਪਿੰਡ ਦੇ ਵਿੱਚ ਮਰਗਾਂ ਦੀ ਗਿਣਤੀ ਥੋੜੀ ਵਧੀ, ਉਸ ਵਜ੍ਹਾ ਕਾਰਨ ਕਰਕੇ ਅਸੀਂ ਕੋਈ ਕਲਾਕਾਰ ਜਾਂ ਹੋਰ ਅਸੀਂ ਨਹੀਂ ਕਰ ਸਕੇ। ਤਾਂ ਇਹਨਾਂ ਕੋ ਪ੍ਰੋਗਰਾਮ ਅਸੀਂ ਅ, ਬੱਚਿਆਂ ਦੀਆਂ ਗੇਮਾਂ ਔਰ ਪੰਤਾਲੀ ਤੋਂ ਪਚਵੰਜਾ ਸਾਲ ਦੇ ਅ, ਜਿਹੜੇ ਵੀ ਜੈਂਟਸ ਸੀਗੇ ਉਹਨਾਂ ਦੀਆਂ ਗੇਮਾਂ ਅਸੀਂ ਕਰਵਾਈਆਂ, ਅ, ਰੂਬਰੂ ਹੋਏ ਸਾਰੇ, ਸਾਰਿਆਂ ਨੇ ਬਹੁਤ ਵਧੀਆ ਵੱਧ ਚੜ੍ਹ ਕੇ ਹਿੱਸਾ ਲਿਆ। ਪਰ ਅਸੀਂ ਬਹੁਤਾ ਅ, ਪਿਛਲੇ ਸਾਲ ਵਾਂਗੂ ਸਾਡਾ ਨਹੀਂ ਅਸੀਂ ਕਰ ਸਕੇ। ਅ, ਤਾਂ ਧੰਨਵਾਦੀ ਅਸੀਂ ਸਾਰੇ ਨਗਰ ਨਿਵਾਸੀਆਂ ਦੇ ਔਰ ਤੁਹਾਡੇ ਜੀ, ਜਿੰਨੇ ਵੀ ਤੁਸੀਂ ਸਾਡੇ ਕੋਲ ਨਿਊਜ਼ ਚੈਨਲ ਵਾਲੇ ਆਏ ਹੋ, ਤੁਹਾਡੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਬਹੁਤ ਵਧੀਆ ਸੱਭਿਆਚਾਰਕ ਪ- ਅ, ਪ੍ਰੋਗਰਾਮ ਹੁੰਦੇ ਨੇ ਪੰਜਾਬ ਵਿੱਚ, ਕੀ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਜੀ ਉਪਰਾਲੇ, ਕਿਉਂਕਿ ਸ- ਜਿੰਨੀ ਵੀ ਸੰਗਤ ਹੈ ਸਾਰੀ ਮਿਲ ਕੇ ਵਧੀਆ ਤਰੀਕੇ ਦੇ ਨਾਲ ਭੈਣਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਸੱਭਿਆਚਾਰਕ ਮੇਲੇ ਨੇ ਕਰਾਏ ਜਾਂਦੇ ਨੇ ਔਰ ਇਹਨਾਂ ਸੱਭਿਆਚਾਰ ਮੇਲੇ ਦੇ ਸਾਨੂੰ ਚੰਗੀਆਂ ਚੰਗੀਆਂ ਸ਼ਖਸੀਅਤਾਂ ਔਰ ਚੰਗੀਆਂ ਉਦਮਾਂ ਦੇ ਮਾਲਕ ਮਿਲਦੇ ਨੇ, ਜਿਨ੍ਹਾਂ ਤੋਂ ਸਾਨੂੰ ਬਹੁਤ ਸਿੱਖਿਆ ਮਿਲਦੀ ਹੈ। ਬੜਾ ਹੀ ਵਧੀਆ ਤੇ ਬੜਾ ਹੀ ਸੋਹਣਾ ਸਾਨੂੰ ਇੱਕ ਖੇਡ ਪ੍ਰਤੀ ਰੁਚੀ ਜਿਹੜੀ ਹੈ ਸਾਡੀ ਉਹ ਵੱਧਦੀ ਹੈ ਔਰ ਅ, ਬੱਚਿਆਂ ਦੇ ਵਿੱਚ ਇਹਦੀ ਜਿਹੜੀ ਸਹਿਣਸ਼ੀਲਤਾ ਔਰ ਸ਼ਕਤੀ ਜਿਹੜੀ ਹੈ ਆਉਂਦੀ ਹੈ ਤੇ ਬੜਾ ਹੀ ਵਧੀਆ ਸਾਨੂੰ ਮਨੋਰੰਜਨ ਵੀ ਸਾਡਾ ਹੁੰਦਾ ਹੈ ਇਸ ਦੇ ਨਾਲ, ਤੇ ਅਸੀਂ ਇੱਕ ਦੂਜੇ ਨਾਲ ਮਿਲ ਜੁਲ ਕੇ ਬੈਠਣਾ ਬਹੁਤ ਵਧੀਆ ਤਰੀਕੇ ਦੇ ਨਾਲ ਸਿੱਖ ਸਕਦੇ ਹਾਂ। ਅ, ਲੜਾਈਆਂ ਝਗੜਿਆਂ ਨੂੰ ਛੱਡ ਕੇ ਜਦੋਂ ਅਸੀਂ ਇੱਕ ਇਕੱਠ ਦੇ ਰੂਪ ਵਿੱਚ ਇਕੱਠੇ ਹੁੰਨੇ ਆ ਤਾਂ ਉੱਥੋਂ ਸਾਡੀ ਇੱਕ ਇੰਨੀ ਪਾਵਰਫੁਲ ਸ਼ਕਤੀ ਸਾਡੇ ਨਿਕਲਦੀ ਹੈ ਵੀ ਵਾਕਿਆ ਹੀ ਅਸੀਂ ਇਸ ਨਗਰ ਦੇ ਨਿਵਾਸੀ ਹਾਂ ਔਰ ਸਾਡੇ ਵਿੱਚ ਸਾਡੇ ਸਹਿਣਸ਼ੀਲਤਾ ਹੈ ਜੀ।
ਪਿੰਡ ਦੇ ਪੰਚਾਇਤ ਦਾ ਕੋਈ ਸਹਿਯੋਗ?
ਪਿੰਡ ਦੀ ਪੰਚਾਇਤ ਦਾ ਯੋਗਦਾਨ ਸਾਡਾ ਬੜਾ ਵਧੀਆ ਹੈ ਜੀ, ਅੱਗੇ ਵੀ ਵਧੀਆ ਰਿਹਾ, ਹੁਣ ਵੀ ਵਧੀਆ ਹੈ। ਤਾਂ ਇਸ ਤਰ੍ਹਾਂ ਸਹਿਯੋਗ ਸਾਡਾ ਆਉਂਦਾ ਰਹੇ ਤਾਂ ਅਸੀਂ ਖੁਸ਼ੀ ਔਰ ਵਧੀਆ ਤਰੀਕੇ ਦੇ ਨਾਲ ਮਿਲ ਜੁੜ ਕੇ ਇੱਕ ਦੂਸਰੇ ਦਾ ਸਹਿਯੋਗ ਦਿੰਦੇ ਰਹੀਏ।
ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਜੀ, ਬਹੁਤ ਹੀ ਵਧੀਆ ਸੰਗਤਾਂ ਨੇ ਅੱਜ ਸਹਿਯੋਗ ਸਾਨੂੰ ਦਿੱਤਾ ਹੈ ਵੀ ਇਸ ਤਰ੍ਹਾਂ ਦੀਆਂ ਗੇਮਾਂ ਹੋਣ, ਇਸ ਤਰ੍ਹਾਂ ਦੇ ਮੇਲੇ ਹੋਣ, ਇਸ ਤਰ੍ਹਾਂ ਦੇ ਸਾਡੇ ਕੋਲ ਸੱਭਿਆਚਾਰਕ ਪ੍ਰੋਗਰਾਮ ਹੋਣ, ਤਾਂ ਅਸੀਂ ਉਹਨਾਂ ਨਾਲ ਜੁੜੇ ਰਹੀਏ ਔਰ ਸਾਰੀ ਸੰਗਤ ਹੀ ਇਸ ਤਰ੍ਹਾਂ ਜੁੜੀ ਰਹੇ। ਭੈਣਾਂ ਭਰਾ ਸਭ ਜਿਹੜੇ ਨੇ ਆਪ ਦੇ ਨਗਰ ਨਿਵਾਸੀ ਨੇ, ਬਾਹਰੋਂ ਆਇਆਂ ਦਾ ਵੀ ਅਸੀਂ ਧੰਨਵਾਦ ਹਾਂ, ਧੰਨਵਾਦੀ ਹਾਂ ਔਰ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਇਸ ਤਰ੍ਹਾਂ ਅਸੀਂ ਇਕੱਠ ਦੇ ਰੂਪ ਵਿੱਚ ਜੁੜਦੇ ਰਹੀਏ ਤਾਂ ਇਸ ਤਰ੍ਹਾਂ ਖੁਸ਼ੀਆਂ ਮਾਣਦੇ ਰਹੀਏ।
ਜੀ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਲੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਬੜਾ ਇੱਕ ਇਤਿਹਾਸਕ ਮੇਲਾ ਹੈ। ਪਾਕਿਸਤਾਨ ਤੋਂ ਲੈ ਕੇ ਬਾਬਾ ਰਾਓ ਸਾਹਿਬ ਜੀ ਦਾ ਸਥਾਨ, ਉੱਥੇ ਪਾਕਿਸਤਾਨ 'ਚ ਹੀ ਬਹੁਤ ਮਾਨਤਾ ਸੀ ਤੇ ਇੱਥੇ ਵੀ ਸਾਡੀ ਕੰਬੋਜ ਬਰਾਦਰੀ ਦੇ ਵਿੱਚ ਪੂਰਾ ਇਹਨੂੰ ਮਾਨਤਾ ਦਿੱਤੀ ਜਾਂਦੀ ਹੈ। ਖਾਸ ਕਰਕੇ ਚਾਲੀ ਪੰਜਾਹ ਸਾਲ ਤੋਂ ਇੱਥੇ ਵੀ ਮੇਲਾ ਇਹ ਲੱਗ ਰਿਹਾ ਹੈ। ਬੜੀ ਧੂਮ-ਧਾਮ ਨਾਲ ਲੋਕ ਜਿਹੜੇ ਪਿੰਡਾਂ ਤੋਂ ਇੱਥੇ ਆਉਂਦੇ ਆ, ਜੋ ਵੀ ਇੱਥੇ ਸੁੱਖਣਾ ਸੁੱਖ ਕੇ ਜਾਂਦਾ ਹੈ, ਉਹ ਉਹਦੀ ਪੂਰੀ ਹੁੰਦੀ ਹੈ ਤੇ ਆਉਂਦੇ ਸਾਲ 'ਚ ਇੱਥੇ ਆਪਦੀ ਮੰਨਤਾ ਉਤਾਰ ਕੇ ਜਾਂਦੇ ਹਨ ਤੇ ਇੱਥੇ ਬੜੀ ਸ਼ਾਂਤੀ ਦੇ ਨਾਲ, ਪ੍ਰੇਮ ਦੇ ਨਾਲ ਸਾਰੇ ਪਿੰਡਾਂ ਦੇ ਵਿੱਚੋਂ ਲੋਕ ਇੱਥੇ ਇਕੱਠੇ ਹੋ ਕੇ ਆਪਦਾ ਖੁਸ਼ੀਆਂ ਮਨਾਉਂਦੇ ਹਨ ਤੇ ਇੱਥੋਂ ਆਪਦਾ ਲਾਭ ਉਠਾਉਂਦੇ ਹਨ।
ਜੇ ਗੱਲ ਕਰੀਏ, ਕੁਸ਼ਤੀਆਂ ਕਰਵਾਈਆਂ ਜਾ ਰਹੀਆਂ ਨੇ, ਇਦਾਂ ਦੇ ਸੱਭਿਆਚਾਰਕ ਪ੍ਰੋਗਰਾਮ ਹੋਣੇ ਚਾਹੀਦੇ ਆ।
ਜੈ ਬਾਬਾ। ਬਿਲਕੁਲ ਹੋਣੇ ਚਾਹੀਦੇ ਨੇ। ਹਰ ਪਿੰਡ 'ਚ ਇਸ ਤਰ੍ਹਾਂ ਮੇਮਲਾ ਮੇਲ ਮਿਲਾਪ ਵੱਧਦਾ, ਬੰਦੇ ਦਾ ਭਾਈਚਾਰਾ ਵੱਧਦਾ, ਪਿਆਰ ਵੱਧਦਾ। ਸਾਨੂੰ ਆਉਣ ਵਾਲੇ ਸਮੇਂ 'ਚ ਸਭ ਤੋਂ ਜਿਹੜੀ ਵੱਡੀ ਗੱਲ ਏ, ਨਸ਼ੇ ਤੋਂ ਰਹਿਤ ਇੱਥੋਂ ਜਿਹੜੀ ਅਸੀਂ ਪ੍ਰੇਰਨਾ ਲੈ ਕੇ ਬ- ਬੱਚਿਆਂ ਨੂੰ, ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਨਸ਼ਾ ਛੱਡ ਕੇ ਚੰਗੇ ਰਾਹ ਤੇ ਆਵੇ, ਅਸੀਂ ਤਾਂ ਇਹ ਸਾਰਿਆਂ ਨੂੰ ਬੇਨਤੀ ਕਰਾਂਗੇ ਔਰ ਇਸ ਤਰ੍ਹਾਂ ਹੀ ਇਕੱਠੇ ਹੋ ਕੇ ਸਾਰੇ ਪਿੰਡਾਂ ਦੇ ਵਿੱਚ ਪ੍ਰੇਮ ਪਿਆਰ ਹੋਣਾ ਚਾਹੀਦਾ ਹੈ। ਜਿੱਥੇ ਵੀ ਕੋਈ ਮੇਲਾ ਲੱਗੇ, ਉੱਥੇ ਸਾਰੇ ਹੁੰਮ ਹੁਮਾ ਕੇ ਪਹੁੰਚਣ ਤੇ ਸਾਰੇ ਭਾਈਚਾਰੇ ਨੂੰ ਕਾਇਮ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮਿਹਰਬਾਨੀ।